ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਬਈ ਪਿੰਡ ਭੈਣੀ। ਤੂੰ ਤਾਂ ਵੱਢਣਾ ਬਾਈ। ਇੱਥੇ ਹੋ ਗਿਆ ਰਸਤਾ ਬੰਦ ਆਪਣਾ ਮੋਟਰ ਵਾਲਾ। ਪਹਿਲਾਂ ਤਾਂ ਹੈਗਾ ਤਾਂ ਰਸਤਾ, ਫਿਰ ਬਾਬਾ ਜੀ ਦਾ ਮਾਤਾ ਰਾਣੀ ਦੇ ਉਰੇ ਬਣਾਤਾ ਇਹਨਾਂ ਨੇ ਸਥਾਨ ਆਪਣੀ ਜਗ੍ਹਾ 'ਚ। ਮੋਟਰ ਦਾ ਹੋ ਗਿਆ ਰਸਤਾ ਬੰਦ।
ਇਹ ਆਪਣੀ ਵੀ ਉਹਨੇ ਉਰਾਂ ਲੈ ਲਈ, ਆਪਣੇ ਪਿੱਛੇ ਲੈ ਲਈ, ਮੂਹਰੇ ਛੱਡਤੀ ਨੇ, ਮੂਹਰੇ ਲੈ ਲਈ ਇਹਨਾਂ ਨੇ।
ਕਿੱਥੇ?
ਉਹ ਪਿੱਛੇ।
ਅੱਛਾ ਪਿੱਛੇ,
ਹੂੰ
ਇਹ ਪਿੱਛੇ ਛੱਡਤੀ ਆਪਾਂ ਨੂੰ ਹੈ।
ਹੂੰ
ਠੀਕ ਆ ਠੀਕ ਆ।
ਪਿੱਛੇ ਤਾਰਾਂ ਲੰਘਦੇ ਨੇ, ਆਪਾਂ ਨੂੰ ਕਹਿੰਦੇ ਸਾਡੇ ਪਿੱਛੇ ਲੋਟ ਨਹੀਂ ਆਉਣਾ ਤੁਸੀਂ, ਪਿੱਛੇ ਲੈ ਲਓ, ਸਾਨੂੰ ਮੂਹਰੇ ਦੇ ਦਿਓ।
ਅੱਛਾ, ਮੈਨੂੰ ਨਹੀਂ ਪਤਾ ਬਾਈ ਖੇਤੀ ਬਾਰੇ, ਇਹਨਾਂ ਨੂੰ ਪਤਾ, ਇਹੀ ਢਾਹ ਭੰਨ ਕਰਦੇ ਆ। ਇੱਕ ਹੋਰ ਨੇ ਆ ਗਿਆ ਆ ਗਿਆ ਆ ਗਿਆ ਸਰਦਾਰ। ਕੱਢਤੀਆਂ ਕੱਢਤੀਆਂ ਮੁੰਡੇ ਨੇ ਜੜਾਂ ਕੱਢਤੀਆਂ। ਨਾਗ ਤੂੰ ਤਾਂ ਘਰ ਵਾਲੀ ਲਈ ਜਾਂਦਾ ਤਾ।
ਵੀਹ
ਬਸ ਏਦਾਂ ਹੀ ਆ।
ਘਰ ਵਾਲੀ ਮੋੜਤੀ ਮੈਂ ਵੀ ਤਾਰ ਕੇ ਆਏ ਨੂੰ ਮੇਰੇ ਨਾਲ ਜਾਣਾ।
ਵੀਹ ਵੀਹ ਮਿੰਟ ਨਹੀਂ ਹੋਏ ਤੇਰੇ ਹੈ।
ਸਾਡੇ ਵੀਹ ਮਿੰਟ ਵੀ ਦੋ ਘੰਟੇ ਵਾਲੇ ਆ।
ਤੁਸੀਂ ਭੈਣ ਚੋ ਵੀਹ ਵੀਹ ਮਿੰਟ ਚ ਆਹੀ ਪੱਟਿਆ
ਹੁਣ ਆਏ ਇੱਕ ਮਿੰਟ ਤੁਹਾਨੂੰ ਤਾਂ ਹੁਣ ਕਰਾ ਘਰ ਤੋਂ।
ਤੇ ਤੁਸੀਂ ਤਾਂ ਲੱਗ ਜਾਂਦੇ ਆਗੇ।
ਹੁਣਿਓ ਆਏ ਆ।
ਇਹ ਵੀ ਰੋਟੀ ਖਾ ਕੇ ਹੁਣ ਆਇਆ।
ਕੁਹਾੜੀ 'ਚ ਬਿੰਡਾ ਬੋਲਣਾ ਤਾਂ ਆਪਣੇ ਚ।
ਫੇਰ ਫੇਰ ਘੰਟਾ ਬੀਂਡਾ ਪਾਉਣੇ ਚ ਲੰਘ ਜਾਣਾ ਤਾ। ਬੀਂਡਾ ਨਾਲੇ ਮਨਸੂਰੇ ਵਾਲਾ ਦੰਦਾ ਵੀ ਇਹੋ ਜਿਹਾ ਹੀ ਹੈ, ਗਾਰੰਟੀ ਇੱਕ ਮਿੰਟ ਚ ਖਤਮ ਹੋ ਜਾਂਦੀ। ਕਿਆ ਵੜ ਗਿਆ
ਘਾਟੀ ਚੌਂਤੇ ਵਾਲਾ
ਘਾਟੀ। ਦੰਦ ਦੇਖ ਲਾ, ਆਪਕੀ ਹੰਸੀ ਤੋਂ ਲਾਜਵਾਬ ਹੈ।
ਆ ਵੀ ਗਿਆ।
ਹਾਂਜੀ, ਘਰ ਵਾਲੀ ਟਿਕਟ ਦਿੰਦੀ ਨੀ ਸਾਰੀ ਦਿਹਾੜੀ।
ਹੈਲੋ ਹੈਲੋ,
ਆ ਗਿਆ ਘਰ ਤੇ ਫੋਨ। ਆ ਦੇਖ ਲਓ ਵਿਆਹਿਆ ਹੋਇਆ ਏ, ਟੁੱਟਿਆ ਜਿਹਾ ਛਿੱਤਰ।
ਹਾਂਜੀ ਬੰਗੇ ਵੀਰ, ਕੀ ਹਾਲ ਆ?
ਆ ਛੜੇ ਫਿਰਦੇ ਡੁੱਬੀ ਵੀਡੀਓ ਵਾਲੇ ਛੜੇ ਫਿਰਦੇ।
ਅਸੀਂ ਭੈਣ ਚੋ ਛੜੇ ਫਿਰਦੇ ਆ।
ਔਖਾ ਹੋਇਆ ਵੇ ਆ। ਇਹ ਨਹੀਂ ਔਖਾ ਹੋਇਆ ਵੇ ਆ ਵਿਆਹ ਤਾਂ ਕਰਨਾ।
ਹੈਂ?
ਬਹੁਤ ਕਿਹਾ ਨੀ ਵੀ ਟਿੰਕੂ ਹਟ ਜਾ, ਨਾ ਕਰਾ ਵਿਆਹ।
ਹਾਂ, ਮੰਨਿਆ ਨਹੀਂ ਹੈਗਾ। ਮੰਮੀ ਦਾ ਨਹੀਂ ਸਰਦਾ, ਮੰਮੀ ਦੇ ਗੋਡੇ ਦੁਖਦੇ। ਹੋ ਗਿਆ ਹੁਣ ਲੈ ਆਇਆ ਫਿਰ ਵਿਆਹਿਆ ਹੋਇਆ ਦਾ ਹਾਲ। ਹੁਣ ਸਮਝਾਈ ਜਾ ਕਿੱਥੇ ਆ ਮੈਂ। ਆ ਇੱਧਰ ਵਿਆਹ ਕਰਾ ਕੇ ਵੀ ਛੜੇ ਆ।
ਤੁਹਾਨੂੰ ਵਿਆਹ ਅਸੀਂ ਵਿਆਹ ਕਰਾਉਣਾ ਹੈ, ਕਦੇ ਨਾ ਕਦੇ
ਵਿਆਹ ਕਰਾਉਣਾ, ਲੱਭ ਰਹੇ ਕੋਈ ਕੰਨਿਆ।
ਇਹ ਕਹੀ ਕਾਹਨੂੰ ਲਿਆਂਦੀ ਤੁਸੀਂ?
ਆ ਕਰ ਕਹੀ ਤੇ ਦੇਖ ਰਹੀ ਮੋਟਰ ਚੱਕੀ ਵੀ ਇੱਥੇ ਤੇ।
ਇਹ ਵੀ ਉਰੀ ਤੇ ਚੱਕੀ ਐ।
ਪਾਸੇ ਦੀ ਆ ਫਿਰ ਇਹ।
ਹਾਂ, ਮੈਂ ਹੀ ਲੈ ਕੇ ਰੱਖੀ ਸੀ ਪਾਣੀ ਆਉਣੇ ਨੂੰ।
ਬਾਈ ਜੀ ਨੇ ਕਿੱਥੋਂ ਪੱਟਣਾ ਤੂੰ ਤੇ ਇਹ ਬਹੁਤ ਡੂੰਘਾ ਏ।
ਇਹ ਤਾਂ ਕਹਿੰਦਾ ਉੱਪਰ ਤੇ ਵੱਢ ਦੋ।
ਮੈਂ ਤਾਂ ਇੱਥੇ ਵੱਢਣ ਲੱਗਿਆ ਤਾ ਉੱਪਰ ਤੇ।
ਫੇ ਫਸੂਗਾ ਨਹੀਂ ਇਹ?
ਮਿੱਟੀ ਗਿਰਨੀ ਉਰੇ।
ਮਿੱਟੀ ਕਹਿੰਦਾ ਮਿੱਟੀ ਨਹੀਂ ਪੈਣੀ।
ਤੇ ਕੋਈ ਨਹੀਂ ਜਾਣਾ ਥੋੜੇ ਚੌੜੇ।
ਜਾਵੜੇ ਵਾਲੀ ਦੇਖਦੇ ਹੁਣ। ਉਰੇ ਹੈਗੀ।
ਜਦ ਤੈਨੂੰ ਕਹੀ ਕਿ ਵਿਆਹ ਨਾ ਕਰਾ ਨਾ ਕਰਾ, ਮੰਮੀ ਦੇ ਗੋਡੇ ਦੁਖਦੇ ਆਏ ਹੁੰਦਾ ਫਲਾਣਾ ਹੁੰਦਾ, ਹੁਣ ਘੋੜੇ ਵਾਂਗੂ ਭੱਜੀ ਭੱਜੀ ਫਿਰਦੀ ਮੰਮੀ ਤੇਰੀ। ਹੁਣ ਤਾਂ
ਭੱਜਣਾ ਨਹੀਂ ਹੈ ਹੁਣ ਕੰਮ ਤੇ ਸਤਕਾਰਾ ਮਿਲ ਗਿਆ ਇਹਨੂੰ ਘਰ ਦੇ ਤੇ ਵੀ ਕੱਖ ਸਾਫ਼ ਕਰਾ ਪਿੱਛੇ ਤੇ ਉਹਦੇ।
ਸਤਕਾਰਾ ਮਿਲ ਗਿਆ।
ਤੂੰ ਗਧਾ ਬਣ ਗਿਆ ਹੁਣ।
ਹੋਰ ਕੀ ਚਲਾ ਕੱਖ ਦਾ ਕੋਈ ਉਧਰ ਨੂੰ ਜ਼ਿਆਦਾ ਉਧਰ ਨੂੰ। ਹਾਂ,
ਇਹ ਕੋਈ ਇੱਟ ਲੈ ਜਾ ਕੇ ਉਹ
ਬੈਠਣਾ ਏ।
ਮੈਂ ਕਿਆ ਕਰਨਾ?
ਹਾਥ ਕੀ ਵਾਲੀ।
ਮੈਂ ਕਹਿੰਦੀ ਇੱਟ ਲਈ, ਕਹਿੰਦਾ ਬੈਠਣਾ ਏ।
ਫਿਰ ਆਰਾ ਚੱਕ ਲਿਆਉਂਦੇ ਘਰ ਤੇ।
ਪਿਆ ਵਿੱਚ ਬਾਈ।
ਵੱਡੋ ਇਹਨੂੰ ਆਰੇ ਨਾਲ ਪੱਟੋ।
ਕਿਹੜਾ ਰਾਹ ਹੈ?
ਬੜਾ ਆਰਾ।
ਤੈਂ ਦੱਸਿਆ ਨੀ ਸਾਨੂੰ।
ਮੈਨੂੰ ਨਹੀਂ ਪਤਾ ਕਿੱਥੇ ਆ। ਮੈਨੂੰ ਕਿੱਥੇ ਪਤਾ ਬਾਟਾ ਨੂੰ
ਬਾਹਰ ਲੈ ਕੇ ਜਾਂਦਾ ਰਿਹਾ ਤੂੰ।
ਜੇ ਚੱਕ ਲਿਆ।
ਵਿਆਹਾਂ 'ਚ ਜਾਣਾ ਤਾਂ ਚੱਕ ਲਿਆ ਉਹ ਮੋਟਰਸਾਈਕਲ ਪਰ ਯਾਰ ਹੁਣ।
ਮੇਰੇ ਤਾਂ ਮੱਛਰ ਬਹੁਤ ਪੈਂਦਾ ਯਾਰ।
ਮੈਂ ਮੈਂ ਤਾਂ ਦੁਨੀਆ ਨਿਕਲ
ਆ ਦੇਖ, ਇਹਨੇ ਹੁਣ ਕੱਢੀ ਇੱਕ ਟੱਕ ਮਾਰੇ ਮੇਰੇ ਮਸਾਲੀ।
ਉਹ ਪੈ ਤੇ ਜੜੇ ਸਾਰੀਆਂ ਵਿੱਚ, ਹੁਣ ਕਿਆ ਕਰੀਏ?
ਸਿਰ ਨਾ ਫਸਾ ਲਈ ਸਿੱਧਾ ਉਹਦੇ 'ਚ। ਟਿੰਕੂ ਸਫਾਈ ਥੋੜੀ ਕਰਨੀ ਆ ਉਰੇ,
ਜੜ ਸਾਫ਼ ਕਰੂੰਗਾ ਤਾਂ ਹੀ ਪਤਾ ਲੱਗੂ ਇੱਧਰ ਕਿਹੜੀ ਜੜ ਆ। ਨਹੀਂ ਖੁਰਪਾ ਲਿਆ।
ਹੋਰ ਤਾਂ ਕਹਿੰਦਾ ਹੋ ਜਾਊਗਾ। ਹੌਲੀ ਹੌਲੀ ਮਾਰ, ਜ਼ੋਰ ਗੱਲ ਮਾਰ। ਮਿੱਟੀ ਮਿੱਟੀ ਨਹੀਂ ਹੋਲੀ।
ਦੇਖੀ ਤਾਂ ਕਿਆ ਖਾ ਲਿਆ।
ਮੈਂ ਰੋਟੀ ਖਾ ਕੇ ਆਇਆ, ਇਹ ਚ ਚੜੀ ਵੀ ਹੈ ਰੋਟੀ।
ਹਜਮ ਨਹੀਂ ਹੋਈ ਐ।
ਹਜੇ ਬੈਠੀ ਨਹੀਂ ਸੈੱਟ ਕਿਤੇ।
ਇਹ ਚੜੀ ਵੀ ਹੈ ਰੋਟੀ।
ਮੈਂ ਕੱਖ ਵੱਢ ਲਵਾਂ ਫਿਰ।
ਕੱਖ ਦਾਬ ਕੇ ਵੜਦੇ, ਦੋ ਮਿੰਟ ਲਾਉਣੇ ਆਪਣਾ ਉੱਥੇ। ਇਹਨੂੰ ਨਵੇੜ ਕੰਮ ਕਰ ਰਿਹਾ ਜੇ ਚੱਕ ਲਿਆ ਦਾਬ ਚੱਕਣਾ ਉਹ ਆਰਾ। ਜੜਾਂ ਨੀ ਵੱਟ ਹੋਣੀ ਇਹਦੀਆਂ, ਜੜਾਂ ਬਹੁਤ ਆ।
ਜੜਾ ਨਹੀਂ ਵੱਟ ਹੋਣੀ ਆ, ਹਟ ਜਾ ਤੂੰ।
ਲੈ ਕੁਹਾੜੀ ਦੇ। ਜੜਾ ਪਰੇ ਮਾਰੀ ਨੇ।
ਉਹ ਕੁਹਾੜੀ ਨਾਲ ਤਾਂ ਹੋਰੇ ਕੋ ਬਣ ਜਾਣਾ ਟਿੰਕੂ। ਆ ਵੱਢ ਦੇ ਕੁਹਾੜੀ ਨਾਲ।
ਉੱਪਰ ਵਾਲਾ ਵੜਦੇ ਹਾਂ। ਛਾਂਗ ਦੇ ਛਾਂਗ ਦੇ ਜਾਉਣਿਆ,
ਥੱਲੇ ਤੇ ਵੱਢ ਨਹੀਂ, ਥੱਲੇ ਦੇ।
ਥੱਲੇ ਦੇ।
ਹਾਂ ਹਾਂ, ਉਹ ਥੱਲੇ ਦੂਏ ਪਾਸੇ।
ਪਿੱਛੇ ਹੋਇਆ ਤੂੰ ਬੈ ਕੁਹਾੜੀ ਨਾ ਕੱਟੀ।
ਨਿਕਲ ਵੀ ਨਾ ਜਾਵੇ। ਕੁਹਾੜੀ ਦਾ ਪਤਾ ਨਹੀਂ, ਟਿੰਕੂ ਦੀ ਸ਼ਰਟ ਪਿੱਛੇ ਤੇ ਜ਼ਰੂਰ ਨਿਕਲ ਆਈ।
ਹੋਰ ਕਿੱਥੇ ਮਾਰੀ ਉਹਨੂੰ ਦੇਖੋ, ਦਿਖਦਾ ਨੀ ਕਿੱਥੇ ਮਾਰਿਆ ਤੂੰ।
ਉਹ ਲੈ ਹੁਣ ਆ ਸਾਇੰਸ ਜੜ ਤੇ ਮਾਰੂੰਗਾ। ਹਿਸਾਬ ਕਿਤਾਬ ਹੈ ਸਾਰੇ ਲਾਉਂਗਾ ਉਰੇ।
ਆਰਾ ਹੀ ਲੈ ਕੇ ਆਈ ਕਿਤੇ ਘਰ ਵਾਲੀ ਪਾਣਾ ਜਾ ਕੇ ਬਹਿ ਜੀ ਹੁਣ।
ਆਰਾ ਪਿਆ ਕਿੱਥੇ ਬਾਈ? ਸਟੋਰ ਤੇ ਹੈ।
ਤੂੰ ਕੁਹਾੜੀ ਵੀ ਚੱਕ ਲਿਆ ਆਪਣੇ ਵਾਲੀ, ਅੰਦਰ ਪਿਆ ਏ। ਆਰੇ ਨਾਲ ਹੀ ਲੋਟ ਆਉਣਾ ਨੇ।
ਆਰੇ ਨਾਲ ਨਹੀਂ ਲੋਟ ਆਉਣਾ ਹੈਗਾ ਇਹ।
ਚੱਕ ਲਿਆ ਆਉਂ, ਵੱਢ ਲਓਗੇ।
ਕੁਹਾੜੀ ਲੈ ਆਈ ਜ਼ਰੂਰ।
ਕੁਹਾੜੀ ਤਾਂ ਬੜੀ ਲੈਂਦੀ ਭੈਣ ਚੋਦੀ, ਬਿਨਾਂ ਟੁੱਟਦਾ ਇਹ ਵੀ ਟੁੱਟਣੇ ਵਾਲਾ।
ਫੜ ਜਾ ਕਰ, ਮਿੱਟੀ ਦਾ ਪਾਣੀ
ਮਿੱਟੀ ਤਾਂ ਫੇਰ ਚੱਕੀ
ਉਹ ਤਾਂ ਬੜੀ ਕੁਹਾੜੀ ਲੈ ਕੇ ਆਏ ਤੇ ਨਹੀਂ ਬਈ ਕੁਹਾੜਾ ਜਾ
ਪਿੱਛੇ ਹੋ ਜਾਣੀ।
ਪਿੱਛੇ ਵੀ ਨਾ ਖੜ।
ਕੁਹਾੜੇ ਨਾਲੇ ਆਉਣਾ ਲੋਟ ਇਹ ਅੜੀ।
ਬਾਈ ਨੇ ਤਾਂ ਕੋਈ ਲੋੜ ਨਹੀਂ ਆਉਣਾ, ਇਹਨਾਂ ਤਾਂ ਆਰੇ ਨਾਲ ਪੜ ਦੋ ਬਸ।
ਇੱਕ ਤਾਂ ਠੋਕਦਾ ਹੀ ਬਹੁਤ ਹੈ।
ਢਿੱਲੀ ਹੋ ਗਈ। ਪਿੱਛੇ ਹੋਇਆ ਕੈਮਰੇ ਕਿੰਨੇ ਨੂੰ ਹੋਏ ਮੈਂ ਦੇਖੀ ਦੇਖੀ ਕੈਮਰੇ ਨੂੰ ਜਾਵੇ ਕਦੇ ਬਾਅਦ ਚ ਆਏ ਹੋਏ।
ਹਾਂ, ਦੇਖਤਾ ਦੇਖਤਾ ਸੀ ਪੱਗਾ ਬੰਨ ਕੇ ਤਾਂ ਕੰਮ ਕਰਨਾ ਹੁੰਦੀ ਹੈ।
ਹਾਂ, ਇਹਦਾ
ਹਾਂ ਹਾਂ ਗੁਰੂ, ਉੜਦੀਆਂ ਫੁੱਜਣਾ।
ਕਿਆ ਹੈ ਜੋਸ਼। ਮੁੱਕ ਗਿਆ।
ਖਰਾਕ ਲੈ ਕੇ ਆ ਗਏ,
ਮੁੱਕ ਗਿਆ ਕਹਿੰਦਾ।
ਨਜ਼ਰ ਲੱਗ ਗਈ ਸੜੀ।
ਜੜ ਦਾ ਤਾਂ ਪਤਾ ਲੱਗੇ।
ਹਾਂ, ਉਂਗੀਆਂ ਮਾਰੀ ਜਾਂਦਾ, ਜੜ ਦਾ ਪਤਾ ਨਹੀਂ।
ਹੂੰ,
ਗਿਰਦਾ ਗਿਰਦਾ ਹੈ ਨਾ,
ਆ ਗਿਆ।
ਗਿਰ ਗਿਆ, ਹਿੱਲ ਗਿਆ।
ਉਂਗੀਆਂ ਮਾਰੀ ਜਾਂਦਾ ਲੱਗਿਆ।
ਆ ਗਿਆ।
ਟਿੰਕੂ, ਕਿੰਨਾ ਕਰਾਇਆ ਗਿਆ ਕੰਮ?
ਕਰਦੇ ਇਹਦਾ ਉਹ ਕਰਦੇ
ਨਹੀਂ, ਚੱਲ ਚਾਬੀ ਇੱਧਰ ਰੱਖ ਮੈਂ ਸਗਨੀ
ਮਿੱਟੀ ਕਦ ਭਰਨੀ ਹੈ ਹੁਣ?
ਇੱਥੇ ਕੱਪ ਭਰ ਲਾ ਸਵੇਰੇ ਸਾਜਰੇ।
ਨਾਲੇ ਕਹਿੰਦਾ ਵਿਆਹ ਨੂੰ ਜਾਣਾ ਮੈਂ।
ਨਹੀਂ, ਸਵੇਰੇ ਤਾਂ ਮੈਂ ਸਾਜਰੇ ਲੰਘ ਜਾਣਾ ਅੱਠ ਵਜੇ ਜਾਣਾ।
ਹੁਣ ਪੰਜ ਵਜੇ ਆ ਕੇ ਭਰਨੀ ਹੈ।
ਤੜਕੇ ਨੂੰ ਭਰ ਲੈਣਾ।
ਕੱਲ ਸ਼ਾਮ ਨੂੰ ਭਰ ਲੂੰਗੇ।
ਤੇ ਰਾਤ ਨੂੰ ਮੈਂ ਆਉਣਾ ਗਿਆਰਾਂ ਬਾਰਾਂ ਵਜੇ ਰਾਤ ਨੂੰ ਨਾ ਸਵੇਰ
ਕਿਤੇ ਘਵਾਟੀ ਜਾਣਾ ਵਿਆਹ ਹੁਣ।
ਹਾਂ,
ਆ
ਵਾਟੀ ਹੋ ਜਾਣਾ
ਅੱਠ ਵਜੇ ਲੰਘ ਜਾਣਾ, ਗਿਆਰਾਂ ਵਜੇ ਬਾਰਾਂ ਵਜੇ ਆਉਣਾ। ਅੱਧ ਹੋ ਗਈ।
ਨਾ।
ਸੋਲਾਂ ਘੰਟੇ ਬਾਅਦ ਆਉਣੇ ਨੇ।
ਮੈਨੂੰ ਲੱਗਦਾ ਸਾਰੇ ਸਾਰੇ ਭਰਾ ਵਿਆਹ ਨਾਲ ਸੁਆ ਕੇ ਆਓਗੇ ਵੀ ਸੋ ਜਾਓ ਭਾਈ, ਮੈਂ ਜਾਵਾਂ।
ਹਾਂ,
ਬੁੱਧ ਸੀ ਸੌ ਮੈਂ ਬਾਹਰ ਫੇਰ ਜਾਊਗਾ ਘਰ। ਵਿਆਹ ਵੀ ਦੋ ਦੇਖਣੇ ਵਾਲੇ, ਪਰ ਇੱਕ ਵਾਲਾ ਲੱਗਦਾ ਨਹੀਂ ਹੈ ਸਿਸਟਮ।
ਰਾਤ ਵਾਲਾ
ਨਾਈਟ ਵਿਆਹ ਏ।
ਟਿੰਕੂ ਅੰਤਰਜਾਮੀ ਹੋ ਗਿਆ ਟਿੰਕੂ।
ਤਾਂ ਹੀ ਕਹਿੰਦਾ ਜਿਕਣਾ ਇਹਨੇ ਕਿਹਾ ਵੀ ਰਾਤ ਨੂੰ ਲੇਟ ਆਉਂਗਾ।
ਹੂੰ
ਚੀਮਾ ਬਣਦਾ ਇਹ ਵੀ।
ਆ ਬਣਨਾ ਪੈਂਦਾ।
ਹਾਂ, ਬੋਲ ਸੱਚੇ ਹੁੰਦੇ, ਦੇਖ ਲਾ ਉਹਦੇ।
ਦੇਖ ਕੀ ਸੇਵਾ ਸੁਬਾ ਤੇ ਹੀ ਰੱਖੀ ਵੀ ਚੀਮੇ ਨੇ ਕੋਈ, ਇਹ ਵੀ ਦੇਖ ਲਓ।
ਅੱਛਾ, ਇਹਦੇ ਜਗ੍ਹਾ ਤੋਂ ਨਿਕਲ ਹੀ ਘਰਾਂ ਕਿਤੇ।
ਜਗ੍ਹਾ ਤਾਂ ਨਿਕਲੇ।
ਹਾਂ, ਕਿਤੇ ਸੁੱਕਾ ਮਾਲ ਖਾਂਦਾ ਹੋਵੇ।
ਕਹਿੰਦਾ ਮੈਂ ਇੱਕ ਹੋਰ ਗੱਲਾਂ ਕਹਿੰਦਾ, ਕਹਿੰਦਾ ਗਰੀਬ ਬੰਦਾ, ਕਹਿੰਦਾ ਬਾਬੇ ਦੀ ਵੀ ਜਗ੍ਹਾ ਕੱਢ ਲੈ ਕੇ ਲੋਕਾਂ ਦੇ ਕਿੱਲੇ ਕਿੱਲੇ ਜੇ ਘਰ ਹੈਗੇ, ਕਹਿੰਦਾ ਉਹ ਚਾਰ ਕੁ ਕਨਾਲਾਂ ਉਹਦੀ ਆ ਬੀਘੇ ਦੀ ਜਗ੍ਹਾ, ਕਹਿੰਦਾ ਉਹ ਚ ਜਗ੍ਹਾ ਬਾਬੇ ਦੀ ਕੱਢ ਲੈ ਤੇ
ਹਾਂ,
ਹਿੱਲਿਆ, ਹੁਣ ਹਿੱਲਿਆ ਨਾ, ਹਿੱਲਿਆ।
ਟੇਡਾ ਜਿਹਾ ਤਾਂ ਹੋ ਗਿਆ ਥੋੜਾ ਜਿਹਾ।
ਕਿੱਡਾ ਹੋ ਗਿਆ।
ਹੂੰ
ਜਾਂਦਾ ਏ ਜਾਂਦਾ ਏ ਓਏ, ਗਿਆ।
ਐ ਜੀ ਛੇਤੀ ਨੀ ਜਾਂਦਾ ਇਹ। ਤਾਈਆਂ ਕਹਿੰਦਾ
ਚੀੜਾ ਬਹੁਤ ਨਾ ਚੀੜਾ।
ਤੂੰ ਤੇ ਮੂੰਹ
ਹਿੱਲੇ ਕੱਲ ਦੇਖ ਲੱਗ ਦੇਖ ਇਹਦੇ ਤੇ ਤੂੰ ਟਿੰਕੂ ਹੋਗਾ ਬੜਾ
ਕਾਲੇ ਟਿੰਕੂ ਪੀਤੂ ਹਲਾ ਕੇ ਦੇਖ।
ਤੂੰ ਆ ਵੱਢ ਵਾਲੀ ਜੜਾ
ਆਟੇ ਮੁੰਡੇ ਸਾਰੇ ਲਾਉਣੇ ਇੱਥੇ ਤੇ ਸਾਰੇ ਕੱਢ ਉਹਦੇ।
ਕਿਹੜੀ ਬਾਈ? ਹਾਂ ਤਾਂ ਵੱਢ ਹੋ ਗਈ।
ਹਾਂ, ਇੱਥੇ ਰੱਖ ਇੱਕ ਟੱਕ ਜੇ ਵੜਤੇ ਮੁੰਡੇ ਨੇ।
ਮੈਂ ਕਹਿੰਦਾ ਪਹਿਲਾਂ ਉੱਪਰਲੇ ਵੱਢ ਲੈਣੇ, ਫਿਰ ਜੜ ਪੱਟ ਲੈਣੀ ਸੀ ਬਾਅਦ ਚੋਂ ਇਹਦੀ,
ਫੇਰ ਨਹੀਂ ਪੱਟ ਹੁੰਦੀ ਜੜ,
ਵਿੱਚੇ ਰਹਿ ਜਾਣੀ ਸੀ।
ਪੱਟੇ ਨਹੀਂ ਹੁੰਦੀ ਫਿਰ।
ਇੱਧਰ ਗੁ- ਗੁਰਮੁਖ ਇੱਧਰ ਆ ਬਾਬੇ, ਸਾਰੀਆਂ ਜੜਾਂ ਵੀ ਜਿੰਨੀਆਂ ਆ ਮੇਨ ਇੱਧਰ ਆ।
ਇੱਧਰ ਤੇ ਵੱਢ ਹੋ ਗਏ ਸਾਰੇ, ਆਹੀ ਰਹਿ ਗਏ ਇੱਧਰ ਵਾਲੀਆਂ।
ਆ ਇੱਧਰ ਵਾਲੀਆਂ ਰਹਿ ਗਈਆਂ। ਜਿਹੜੀ ਗੱਭੇ ਵਿੱਚ ਨੂੰ ਸਰੋਂਗ ਜੀ ਗਈ ਵੀ ਵਿੱਚ ਨੂੰ, ਉਹ ਔਖਾ ਕਰੂੰਗੀ ਲੰਬੀ ਜੜ।
ਹੂੰ
ਯਾਰ ਆਹ ਨਹੀਂ ਯਾਰ ਤੁਸੀਂ ਵੱਢਦੇ
ਕਿਹੜੇ
ਆਹ ਹੁਣ ਇੱਥੇ ਕੋਹਲੀ ਕਿੱਥੇ
ਆ ਜਾ ਲੱਗਾ ਮੈਂ ਵੜਦਾ
ਆ ਲੰਬੀ ਜਿਹੀ ਵੱਢ ਦੇ। ਹਾਂ ਗਈ ਛਿਲਕ ਬਾਈ ਮੈਨੂੰ ਦੇ ਦਿਓ।
ਲਿਆ ਬੋਰੀਆਂ ਲਿਆ, ਲੈ ਨਾ ਜਾਵੇ ਕੋਈ ਪਹਿਲਾਂ ਪਹਿਲਾਂ।
ਇੱਧਰ ਮਾਰੀ
ਆਹ ਵੱਢ ਇੱਧਰ ਦੇ ਟਿੰਕੂ, ਆਏ ਆਏ ਜੜਾਂ ਜਿਹੜੀਆਂ ਪਈਆਂ ਉਹ ਵੱਢ ਦੇ। ਆਹ ਉਹ ਗਾਹਾਂ। ਆਹ
ਆ ਕੈਮਰਾ ਨੂੰ ਵੀ ਫੜਾ ਦੋ ਕੋਈ।
ਟਿੰਕੂ ਉਹ ਜਿੰਨੀ ਚੌੜੀ ਤੇ ਰੱਖ।
ਲੈ ਫੜ।
ਕਾਹਨੂੰ ਵਿਆਹ ਦੇ ਚੌਲ ਹਿੱਲ ਜਣੇ ਖਾਦੇ ਹੋਏ।
ਮੈਂ ਤਾਂ ਆ ਗਿਆ ਰਾਸ਼ਨ ਖਾ ਗਿਆ।
ਅਸੀਂ ਤਾਂ ਬਈ ਭੁੱਖੇ ਢਿੱਡ ਆ, ਅਸੀਂ ਤਾਂ ਭੁੱਖੇ ਢਿੱਡ ਆ।
ਹੂੰ ਸੱਚੀ ਗੱਲ ਆ। ਡੜ
ਆ ਜਾ ਭਾਈ,
ਤੂੰ ਕੋ ਇੱਕਣੇ ਮਾਰ ਕੇ ਦੇਖ ਸਾਡਾ ਪਰ ਵਿੱਚ ਨੂੰ ਉਹਨਾਂ ਨੂੰ ਮਾਰ ਕੇ ਦੇਖ।
ਹੱਥ ਨਾ ਪਾ ਟਿੰਕੂ, ਹੱਥ ਨਾ ਪਾ, ਹੱਥ ਨਾ ਪਾ।
ਲਗੂ ਮਾਮੜਾ ਜਿਹਾ ਨੇੜੇ ਨੂੰ ਜਾ
ਹੇ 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 ਹੇ। ਆ ਛੁੱਟੀ ਤੀ? ਹਾਂ।
ਲਾ ਕੇ ਆ। ਛੁੱਟੀ ਵਾਲਾ ਕੰਮ ਸਾਡੇ ਭਾਗਾਂ 'ਚ ਨਹੀਂ।
ਹੂੰ
ਜਿੱਦਣ ਹੁੰਦੀ ਆ ਭੈਣ ਘਰ ਦੇ ਵੀ ਕੰਮ ਕੱਢ ਦਿੰਦੇ ਆ,
ਹੂੰ ਕਰਦੇ ਨਹੀਂ, ਘਰ ਵਾਲੀ ਕਹਿ, ਘਰਦਿਆਂ ਦਾ ਤਾਂ ਨਾਮ ਲੈ ਰਿਹਾ।
ਮੈਂ ਹਟਾ ਦੇਵਾਂ ਫਿਰ ਕੰਮ ਕਰਨੇ, ਹਟਾ ਦੇਵਾਂ। ਗੱਲ ਕਰ ਜੇ ਤੈਨੂੰ ਕਹਿ ਵੀ ਗਿਆ ਕੋਈ,
ਫਿਰ ਉਹ ਬਾਅਦ ਚ ਪਿੱਛੇ ਤੇ ਹੋਣਾ ਕਲੇਸ਼।
ਕਲੇਸ਼ ਨਹੀਂ ਹੁੰਦਾ ਹੈਗਾ।
ਦੱਸ ਹੁਣ।
ਬਸ ਗੂੰਗਾ ਧਾਨਾ
ਹੂੰ ਕਿਹਨੂੰ, ਘਰ ਵਾਲੀ ਨੂੰ ਕਿਹਾ?
ਹੈ। ਨਾ ਨਾ,
ਮੁੱਕਰ ਗਿਆ ਹੁਣ, ਦੇਖ ਲੈ, ਮਿੰਟੋ ਮਿੰਟੀ ਬਦਲੇਗਾ ਤੂੰ ਤਾਂ ਓਏ।
ਘਰ ਵਾਲੀ ਦਾ ਚਲਾਕ ਕਹਿੰਦਾ ਇਹ ਹੈ ਨਹੀਂ ਤੂੰ ਟਿੰਕੂ ਆ ਨਹੀਂ ਆ ਕਰੀ ਵੱਢ ਫਿਰ।
ਚੰਗਾ ਹੀ ਲੱਗਦਾ ਤੁਹਾਨੂੰ ਮੈਂ ਰੋਟੀ ਖਾਂਦਾ।
ਦੱਸ, ਅਸੀਂ ਤੈਨੂੰ ਦੱਸ ਕਿਆ ਕਿਹਾ ਏ?
ਹੈਂ?
ਆ ਜਿਹੜਾ ਤੇਰੀ ਥਾਲੀ ਚੱਕ ਲਈ,
ਹਾਂ, ਥਾਲੀ ਕੇ ਹੋਰ ਕੁਝ ਕਿਹਾ ਥਾਲੀ?
ਥਾਲੀ ਗਏ ਰੋਟੀ ਖਾ, ਰੋਟੀ ਖਾਣਾ ਚੰਗਾ ਹੀ ਲੱਗਦਾ। ਆ ਜਿਹੜਾ ਥਾਲੀ ਚੱਕੀ ਦੀ ਆੜੇ ਕੋ
ਗੱਲਾਂ ਆਉਂਦੀਆਂ ਤੁਹਾਨੂੰ ਅਜੇ ਨਾ। ਤੇਰਾ ਤਾਂ ਚੱਲ ਹੋਇਆ ਵਾ, ਬਾਈ ਦਾ ਉਹਨੂੰ ਗੱਲਾਂ ਆਉਂਦੀਆਂ
ਨਹੀਂ
ਲੈ ਹੱਥ ਸਾਰਿਆਂ ਵੱਲ ਨੂੰ ਘੁਮਾ ਤਾਂ ਲੋਟ ਦੇਖਿਆ ਵੀ ਛੜਾ ਕਿਹੜਾ ਉਹਦਾ ਕਿਤੇ।
ਪਈ ਨਹੀਂ ਹੈਗੀ ਹੈ।
ਮੇਰਾ ਕਿਤੇ ਵਿਆਹ ਹੋਇਆ ਵਾ।
ਦੱਸ, ਅਸੀਂ ਤੈਨੂੰ ਕਹੀ ਜਾਂਦੇ ਵੀ ਰਿਸ਼ਤਾ ਦੇਖ ਕੋਈ,
ਟਿੰਕੂ ਨੂੰ ਉੱਪਰ ਤੇ ਵੱਢਦਾ ਲੈ ਕੇ ਯਾਰ ਭੈਣ ਚੋਦ।
ਇੱਥੇ ਤੇ
ਹਾਂ,
ਖੜੇ ਮਾੜਾ ਧੱਕਾ ਮਾਰ ਕੇ ਦੇਖ ਦੋ ਜਣੇ ਨੂੰ
ਇਹ ਸਾਰੀ ਜਣ ਦੀ ਮਾਂ ਇਹ ਕੱਲੀ
ਆ ਜਾ।
ਤੂੰ ਗਿਰਨੇ ਤੇ ਰੋਕ ਦੇ ਉਹਨੂੰ।
ਧਾਮ ਘਰੋਂ ਤੱਕ ਪੈਂਦੇ ਕੋਈ
ਹੂੰ
ਸੱਟ ਵੱਜਦੀ ਹੈ ਨਾ।
ਇੱਕ ਤਾਂ ਖਾਦ ਹੀ ਕਰੀ ਜਾਂਦਾ।
ਇੱਕੋ ਸੱਟਾ ਵੱਜ ਗਈ।
ਆਏ ਨਹੀਂ ਕਹਿਣਾ ਟਿੰਕੂ ਸਾਹੋ ਸਾਹ ਹੋਇਆ ਵਾ, ਦੇਖ ਲੈ ਮੂੰਹ ਤੇ ਲੱਗੇ ਅੱਡਿਆ ਵਾ।
ਪੈਟ ਵੱਲ ਵਾਂਗੂ ਮੂੰਹ ਅੱਡੀ ਬੈਠਾ।
ਅੱਡੜਾ ਹੀ ਆ ਮੂੰਹ ਪੈ
ਪਿੱਟ ਬੋਲ ਉੱਥੇ ਭਲਿਆਣ ਵਾਲਾ ਨਾ ਸਲੋ ਮਾਸਕ ਵਾਲਾ
ਰਾਸਣ ਖਾ ਕੇ ਪੈ ਜਾਣਾ, ਮੈਂ ਤਾਂ ਉੱਡਣਾ ਹੀ ਆ ਮੂੰਹ ਬਾਅਦ ਚ।
ਗੁਰਮੁਖ ਨੇ ਵੀ ਸਿੱਟੇ ਲਿਆ ਤਾ ਬਾਈ ਪਿੱਟ ਬੋਲ, ਉੱਥੇ ਕੱਖ ਵੱਢਣ ਜਾਂਦਾ ਹੁੰਦਾ ਤਾ,
ਇਹ ਵੀ ਨਾਲ ਹੀ ਹੁੰਦੇ ਤੇ।
ਪੈ ਗਿਆ ਤਾਂ ਇਹ ਇਹਦੇ ਪਰ ਨੂੰ
ਗੁਰਮੁਖ ਦੇਖਿਆ ਰੇੜੀ ਤੇ ਬਾਹਰ ਕਿੱਦਾਂ ਮਾਰੀ ਸੀ, ਬਾਲ ਮਾਰੀ ਵੀ ਹੁੰਦੀ ਸੀ।
ਬਾਲ ਉਹ ਮਾਰਿਆ ਪੁੱਠਾ ਕਰਕੇ। ਇੱਕ ਵਾਰ ਇੱਥੇ ਤਾਰਤੀ ਤੀ ਸਿੱਧੀ ਉਹ ਰੇੜੀ, ਉਹ ਉੱਥੇ ਸਿੱਧਾ ਆਇਆ ਬਾਈ ਪਿੱਟ ਬੋਲ ਨੇ ਗਲੋਡਣੀ ਖਾ ਕੇ ਸਿੱਧੀ ਰੇੜੀ ਵਿੱਚ।
ਤੇਰੇ ਦੇਖਣਾ ਲਾਤੇ ਯਾਰ ਇਹਨੇ।
ਲੋਈ ਫਸ ਗਈ ਸੀ ਹੈ ਨਾ।
ਲੋਈ ਫਸ ਗਈ ਹੈਲੋ।
ਹੂੰ ਤਿੰਨ ਚਾਰ ਗਲੋਡਣੀਆਂ ਖਾਧੀਆਂ।
ਆਪਣੇ ਕਿਹੜੀ?
ਆਹ ਵੱਢ, ਆਹ ਇਹਨੇ ਰੋਕਿਆ ਗਿਆ ਸਾਰਾ।
ਮੈਨੂੰ ਅੱਧਾ ਘੰਟਾ ਲੱਗ ਜਾਣਾ। ਟਾਹਣੀ ਦੀ ਟਾਹਣੀ ਵੀ ਨਹੀਂ ਖਿੱਚ ਹੋਣੀ।
ਜਾਂਦੀਆਂ ਨਹੀਂ ਹਰਕਤਾਂ ਉੱਪਰ ਚੜਨੇ ਵਾਲੀਆਂ।
ਆ ਗਿਆ। ਹਾਂ ਟਿੰਕੂ ਆ ਗਿਆ।
ਹਿੱਲਦਾ ਹਿੱਲਦਾ ਹਜੇ ਨਹੀਂ ਆਇਆ, ਹਾਂ ਤਾਂ ਹਿੱਲਦਾ ਹੀ ਆਇਆ ਨਹੀਂ।
ਆਓ ਮੈਂ
ਲੈ
ਟਿੰਕੂ ਖੜ ਜਾ,
ਦੋ ਤਿੰਨ ਟਾਹਣੀਆਂ ਫੜ ਲਾ।
ਆ ਫੜ,
ਤੂੰ ਪਿੱਛੇ ਹੋਇਆ, ਆਹ ਕੁਹਾੜੀ ਨਾਲ ਮਰਾ ਲਈ ਸਾਲੀ।
ਉਹਨੂੰ ਖਿੱਚ,
ਉਂਗਲੀਆਂ ਜਿਹੀਆਂ ਲੱਭਣੀਆਂ ਵੀ ਨਹੀਂ ਹੈ ਉਰੇ। ਦੇਖ
ਪਿੱਛੇ ਨੂੰ ਖਿੱਚ ਹੋ ਕੇ।
ਆਹ ਵੱਢ ਹੋ ਗਈ ਨਾਲ।
ਜੋਤੀ ਬੀ ਸੀ ਐਚ
ਹਾਂ
ਹੈਂ?
ਉਹ ਇੱਥੇ ਤੇ ਖਿੱਚ,
ਉਹ ਲੰਬੀ ਟਾਹਣੀ ਆ,
ਐਡਵੋਕੇਟ ਦਾ ਫੋਨ ਆ ਗਿਆ ਜੋਤੀ ਦਾ।
ਮਾੜਾ ਚੱਕ ਲਾ ਬਾਈ।
ਹਾਂਜੀ।
ਵੱਢਣੇ ਵਾਲਾ ਤਾਂ ਲੰਘ ਗਿਆ, ਤੁਸੀਂ ਉਹੀ ਝੂਟੀ ਜਾਓ।
ਹੁਣ ਤਾਂ ਮੇਰੀ ਰੇਂਜ ਖਤਮ ਆ।
ਹੈਲੋ।
ਉਹਨੂੰ ਟੱਚ ਨਹੀਂ ਕਰਨੀ, ਉਹਨੂੰ ਉੱਪਰ ਨੂੰ ਘੁਮਾਉਣੀ ਹੈ।
ਰਹਿਣ ਦੇ ਨੇ, ਸਿਰ 'ਚ ਮਾਰਨੀ ਤੇਰੇ ਮਨ ਲੱਗਦੀ।
ਜੇ ਡੰਡਾ ਚੱਕ ਲਿਆ ਥੱਲੇ ਤੋਂ। ਅੱਗ ਆਉਣ ਲੱਗੀ ਅੱਗ।
ਪਤਾ ਨਹੀਂ ਕੰਮ ਜਾ ਹੋ ਗਿਆ, ਕਰਤਾ ਕੰਮ।
ਚੱਲੇ ਨੇ ਗੇਰ ਭਰ ਗਈ।
ਦੇਖਿਆ ਉਹੀ ਜੜ
ਤੂੰ ਲੱਭੀ ਜਾ ਰੱਸੇ।
ਤੁਹਾਨੂੰ ਕਿਆ ਕਿਹਾ ਤਾ
ਚਲ ਆ ਜਾ ਯਾਰ, ਅੱਜ ਲਾ ਤੂੰ, ਆ ਜਾ
ਵੀ ਜਿੱਧਰ ਨੂੰ ਟੇਢਾ ਹੁੰਦਾ ਉੱਧਰ ਬੜੀ ਜੜ ਹੁੰਦੀ ਹੈ,
ਆ ਜਾ
ਦੇਖਿਆ
ਬਾਈ। ਤੈਨੂੰ ਉੱਪਰ ਛੰਗਦਾ ਜਾਂ ਪਿੱਛੇ ਆਪਾਂ ਕਰਦੇ ਆ। ਆ ਜਾ
ਪਿੱਛੇ ਤੇ ਜੜ ਵੱਢ ਦੀ ਹੁੰਦੀ।
ਬਾਈ। ਸੀੜੀਆਂ ਬਣਵਾਉਣੀ ਇਹਦੀ ਬਣਵਾ ਲਿਓ
ਛਿਟੀਆਂ
ਇਹ ਪੱਕੜ
ਨਾ, ਉਹ ਟੋਕਰੀਆਂ
ਟੋਕਰੀਆਂ ਛਿਟੀਆਂ ਬਣੀਆਂ ਹੋਈਆਂ ਤਾਂ ਹੈਗੀਆਂ,
ਪੱਕੜ ਆ ਟਿੰਕੂ,
ਇਹ ਪੱਕੜ ਕੱਚੜ ਦਾ ਹੀ ਫਰਕ ਹੁੰਦਾ। ਚੱਲ ਆ ਜਾ, ਤੈਨੂੰ ਤਾਂ ਆਪਾਂ ਲਾ ਕੇ ਪਰਾਂ ਮਾਰਨਾ ਤਾਂ ਇਹ।
ਆਉਂਦਾ ਹੀ ਨਹੀਂ ਹੈ ਉਹ।
ਮੈਂ ਹੈੱਡਫੋਨ ਵੀ ਘਰਾਂ ਛੱਡਿਆ ਨਹੀਂ, ਲਾ ਲੈਂਦਾ ਉਹ।
ਪੱਕੜ ਕੱਚੜ।
ਟਿੰਕੂ ਕੱਲਾ ਹੀ ਵੱਢਦੇ।
ਐ ਕਹਿੰਦਾ ਜਿਵੇਂ ਟਾਹਣੀ ਹੁੰਦੀ ਆ ਹੈ ਬਾਈ।
ਆਪ ਕੰਮ ਨਹੀਂ ਨਾ ਕਰਨਾ ਹੋਇਆ
ਨਾ ਹੌਲੀ।
ਗੁੱਸਾ ਨਹੀਂ, ਗੁੱਸਾ ਨਹੀਂ ਕਰਨਾ। ਲੈ ਬਾਈ, ਬਾਕੀ ਚਲੋ ਮਿਲਦੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਟਿੰਕੂ, ਹੱਸ ਕੇ ਤਾਂ ਦਿਖਾ ਦੇ।
ਨਾ, ਮੇਰਾ ਕੈਮਰਾ ਖਰਾਬ ਹੋ ਜੂ।
ਕਰੈਚ ਪਰ ਕਰੈਚ ਪਰ ਆਉਣੀ ਹੈ।
ਆ ਮੈਂ ਬਾਅਦ ਚੋਂ ਕਰੂੰਗਾ, ਬਣਾ ਲਊਂਗਾ ਵੀਡੀਓ।
ਹਾਂ, ਫਿਰ ਕਹੂੰਗਾ ਸ਼ਾਰਪੀ ਵੱਜੀ ਕੈਮਰੇ 'ਚ।
ਇੱਕ ਹੋਰ।